ਔਰ ਮੈਂ ਦੱਸਣਾ ਚਾਹਾਂਗਾ, ਸਿਰਫ ਇੱਕੋ ਦਾਸ ਕੋਲੋਂ ਪ੍ਰਾਰਥਨਾ ਕਰਵਾਓ, ਆਪਣੇ ਸਿਰ ਤੇ ਹੱਥ ਰਖਵਾ ਕੇ। ਹਾਲੇਲੂਇਆ। ਜਿਹਦੇ ਕੋਲ ਤੁਸੀਂ ਕਰਵਾਉਂਦੇ ਜੀ, ਇੱਕੋ ਕੋਲੋਂ। ਜੇਕਰ ਥਾਂ ਥਾਈਂ ਤੁਸੀਂ ਆਪਣੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕਰਵਾਓਗੇ, ਤਾਂ ਮੈਂ ਕਹਾਂਗਾ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਨਾਲ ਨਿਵਾਜੇ ਜਾਓਗੇ। ਸਿਰਫ ਇੱਕ ਦਾਸ ਕੋਲੋਂ, ਜਿਹਦੇ ਤੇ ਵੀ ਤੁਹਾਡਾ ਵਿਸ਼ਵਾਸ ਹੈ, ਉਹ ਇੱਕ ਹੋਣਾ ਚਾਹੀਦਾ, ਉਹ 10 ਹੋਣੇ। ਕਿੰਨਿਆਂ ਨੂੰ ਮੇਰੀ ਗੱਲ ਸਮਝ ਆ ਰਹੀ ਆ? ਹਾਲੇਲੂਇਆ। ਇੱਕ ਹੋਣਾ ਚਾਹੀਦਾ ਉਹ, ਜਿਹਦੇ ਕੋਲੋਂ ਤੁਸੀਂ ਸਦਾ ਪ੍ਰਾਰਥਨਾ ਕਰਵਾਉਂਦੇ ਜੇ, ਆਪਣੇ ਦੁੱਖ ਵਿੱਚ, ਆਪਣੇ ਸੁੱਖ ਵਿੱਚ, ਆਪਣੀ ਖੁਸ਼ੀ ਵਿੱਚ, ਆਪਣੀ ਗਮੀ ਵਿੱਚ। ਜੇਕਰ ਤੁਸੀਂ ਭਟਕਦੇ ਜੇ, ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਭਟਕਣਾ, ਇੱਕ ਦਿਨ ਚ ਚੰਗਿਆਈ ਨਹੀਂ ਮਿਲੀ ਤੇ ਭਟਕ ਜਾਣਾ, ਦੋ ਦਿਨ ਚੰਗਿਆਈ ਮਿਲੀ, ਦੋ ਦਿਨ ਨਾ ਚੰਗਿਆਈ ਮਿਲੀ ਤੇ ਭਟਕ ਜਾਣਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਬਰਾਹਮ 25 ਸਾਲ ਵੀ ਭਟਕਿਆ। ਹਾਲੇਲੂਇਆ। ਐਵੇਂ ਨਹੀਂ ਪਰਮੇਸ਼ਵਰ ਨੇ ਉਹਦੇ ਨਾਲ ਇੱਕ ਵਾਅਦਾ ਕੀਤਾ ਕਿ ਮੈਂ ਤੇਰੇ ਵਾਧੇ 'ਚ ਵਾਧਾ ਕਰਾਂਗਾ ਤੇ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ। ਉਹਦੇ ਪਿੱਛੇ ਉਹ ਰੀਜਨ ਸੀ, 25 ਸਾਲ ਦਾ ਰੀਜ਼ਨ ਕਿ ਉਹ ਆਪਣੇ ਵਿਸ਼ਵਾਸ ਤੋਂ ਡੋਲਿਆ ਨਹੀਂ। ਹਾਲੇਲੂਇਆ। ਤੁਹਾਡਾ ਵਿਸ਼ਵਾਸ ਜਿਹੜਾ ਮਜ਼ਬੂਤ ਹੋਣਾ ਚਾਹੀਦਾ ਹੈ। ਅਬਰਾਹਮ ਦੀ ਨਿਆਈਂ ਤਗੜਾ ਵਿਸ਼ਵਾਸ ਹੋਣਾ ਚਾਹੀਦਾ। ਹਾਲੇਲੂਇਆ। ਅਸੀਂ ਗਏ ਪਾਸਟਰ ਦਿਓਲ ਦੇ ਚਰਚ ਵਿੱਚ, ਪਾਸਟਰ ਜੀ ਨੂੰ ਮਿਲਣ ਗਏ ਸੀ, ਉੱਥੇ ਪਾਸਟਰ ਮੀਟਿੰਗ ਸੀ। ਹਾਲੇਲੂਇਆ। ਮੈਂ ਔਰ ਪੂਰੀ ਟੀਮ ਗਈ ਸੀ ਮੇਰੇ ਨਾਲ। ਪਾਸਟਰ ਦਿਓਲ ਨੇ ਦੱਸਿਆ ਕਿ ਅੱਧੀ ਰਾਤ ਨਾ ਕਹਿੰਦਾ ਮੈਨੂੰ ਇੱਕ ਫੋਨ ਆਇਆ। ਹਾਲੇਲੂਇਆ। ਔਰ ਉਹਨੇ ਆਖਿਆ, ਪਾਸਟਰ ਜੀ, ਪਾਸਟਰ ਦਿਓਲ ਨੂੰ ਕਿਸੇ ਪਾਸਟਰ ਨੇ, ਇੱਕ ਸੇਵਕ ਨੇ ਫੋਨ ਕੀਤਾ। ਕਹਿੰਦਾ, ਪਾਸਟਰ ਜੀ, ਮੇਰੇ ਚਰਚ ਵਿੱਚ ਪਤਾ ਨਹੀਂ ਇੱਕ ਨਵੀਂ ਚਾਲ ਚੱਲ ਗਈ ਆ, ਕੁੜੀਆਂ ਮੁੰਡੇ ਬਹੁਤ ਭੱਜਣ ਡੈ ਪਏ ਆ ਚਰਚ ਵਿੱਚੋਂ। ਹਾਲੇਲੂਇਆ। ਕੀ ਭੱਜਣ ਡੈ ਪਏ ਆ? ਕੁੜੀਆਂ ਮੁੰਡੇ ਭੱਜਣ ਡੈ ਪਏ ਆ। ਪਤਾ ਨਹੀਂ, ਕਹਿੰਦਾ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਇਹ ਚੀਜ਼ ਚੱਲ ਰਹੀ ਆ। ਹਾਲੇਲੂਇਆ। ਔਰ ਪਾਸਟਰ ਜੀ ਉਸ ਵਕਤ ਬਿਜੀ ਸੀ, ਉਹ ਕਹਿੰਦੇ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਤੁਹਾਨੂੰ ਬੈਕ ਕਾਲ ਕਰਾਂਗਾ, ਫਿਰ ਅਸੀਂ ਗੱਲ ਕਰਾਂਗੇ, ਦਿਨੇ ਦਿਨੇ ਗੱਲ ਕਰਾਂਗੇ ਅਸੀਂ। ਔਰ ਸੁਬਹ ਪਾਸਟਰ ਜੀ ਕਹਿੰਦੇ ਮੈਂ ਪ੍ਰਾਰਥਨਾ ਵਿੱਚ ਬੈਠਾ ਔਰ ਮੇਰੇ ਮਨ ਵਿੱਚ ਆਇਆ ਕਿ ਉਸ ਸੇਵਕ ਨੂੰ ਹੁਣੇ ਫੋਨ ਲਗਾ ਅਤੇ ਉਹਨੂੰ ਪੁੱਛ ਕਿ ਤੇਰੇ ਚਰਚ ਵਿੱਚ ਕੌਣ ਆਇਆ ਸੀ। ਹਾਲੇਲੂਇਆ। ਕਿ ਤੇਰੇ ਚਰਚ ਵਿੱਚ ਕੌਣ ਆਇਆ ਸੀ?
ਔਰ ਉਸੇ ਵਕਤ ਪਾਸਟਰ ਜੀ ਨੇ ਫੋਨ ਲਗਾਇਆ ਉਸ ਸੇਵਕ ਨੂੰ, ਉਸ ਪਾਸਟਰ ਨੂੰ। ਧਿਆਨ ਨਾਲ ਸੁਣਨਾ, ਸਭ ਜਣ ਹੱਥਾਂ ਨੂੰ ਹਿਲਾਓ। ਹਾਲੇਲੂਇਆ, ਧਿਆਨ ਨਾਲ ਸੁਣਨਾ। ਔਰ ਪਾਸਟਰ ਦਿਓਲ ਨੇ ਉਸ ਸੇਵਕ ਨੂੰ ਫੋਨ ਲਗਾ ਕੇ ਆਖਿਆ, ਕੀ ਗੱਲ, ਪਿਛਲੇ ਦਿਨਾਂ ਵਿੱਚ ਤੁਸੀਂ ਚਰਚ ਵਿੱਚ ਕਿਸੇ ਨੂੰ ਬੁਲਾਇਆ ਸੀ? ਹਾਲੇਲੂਇਆ। ਔਰ ਉਸ ਸੇਵਕ ਨੇ ਆਖਿਆ, ਹਾਂਜੀ ਪਾਸਟਰ ਜੀ, 4-5 ਮਹੀਨੇ ਪਹਿਲਾਂ ਮੈਂ ਇੱਕ ਪਾਸਟਰ ਨੂੰ ਆਪਣੇ ਚਰਚ ਵਿੱਚ ਬੁਲਾਇਆ ਸੀ ਔਰ ਉਹਦੇ ਕੋਲੋਂ ਆਪਣੇ ਚਰਚ ਵਿੱਚ ਬੰਦਗੀ ਕਰਵਾਈ ਸੀ। ਔਰ ਪਾਸਟਰ ਦਿਓਲ ਨੇ ਆਖਿਆ, ਉਹੀ ਤੈਨੂੰ ਇਹ ਗਿਫਟ ਦੇ ਕੇ ਗਿਆ, ਕਿਉਂਕਿ ਸੱਭ ਪਰਮੇਸ਼ਰ ਵੱਲੋਂ ਨਹੀਂ ਆ। ਹਾਲੇਲੂਇਆ। ਸੱਭ ਪਰਮੇਸ਼ਰ ਵੱਲੋਂ ਨਹੀਂ ਆ। ਇਹਨਾਂ ਗੱਲਾਂ ਨੂੰ ਸਮਝੋ ਕਿ ਹਰ ਇੱਕ ਚੀਜ਼ ਪਰਮੇਸ਼ਰ ਵੱਲੋਂ ਨਹੀਂ ਆ। ਆਤਮਾਵਾਂ ਨੂੰ ਪਰਖੋ ਕਿ ਕਿਹੜਾ ਤੁਹਾਨੂੰ ਕਿਸ ਲੈਵਲ ਦੀ ਟੀਚਿੰਗ ਦੇ ਰਿਹਾ, ਕਿਹਦੇ ਬਾਰੇ ਤੁਹਾਨੂੰ ਦੱਸ ਰਿਹਾ। ਹੁਣੇ ਕੋਈ ਭਰਾ ਮੇਰੇ ਨਾਲ ਗੱਲ ਕਰ ਰਿਹਾ ਸੀ ਬੰਦਗੀ ਤੋਂ ਪਹਿਲਾਂ, ਕਹਿੰਦਾ, ਪਾਸਟਰ ਜੀ, ਸਾਡੇ ਰਿਸ਼ਤੇਦਾਰਾਂ ਵਿੱਚ ਇੱਕ ਪਾਸਟਰ ਆ, ਕਹਿੰਦਾ ਉਹਨੇ ਸਾਡੇ ਰਿਸ਼ਤੇਦਾਰ ਹੀ ਲੜਾ ਲੜਾ ਮਾਰ ਛੱਡੇ ਆ। ਕਹਿੰਦਾ ਤੇਰੇ ਤੇ ਉਹ ਗਵਾਂਢੀ ਨੇ ਕੀਤਾ ਤੇ ਤੇਰੇ ਤੇ ਉਹ ਗਵਾਂਢੀ ਨੇ ਕੀਤਾ। ਕਹਿੰਦਾ ਪੱਕੇ ਕੱਟੜ ਕਲੀਸਿਆ ਵਾਲੇ, ਚੰਗੀ ਕਲੀਸਿਆ ਵਾਲੇ, ਪਰ ਉਸ ਪਾਸਟਰ ਨੇ ਉਹਨਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ, ਕਹਿੰਦਾ ਉਹ ਚਾਚੇ ਤਾਏ ਸਭ ਇੱਕ ਦੂਸਰੇ ਨਾਲੋਂ ਬੋਲਣੋਂ ਹੀ ਹਟ ਗਏ ਆ। ਇਹ ਖੁਦਾ ਵੱਲੋਂ ਆ? ਆਪਾਂ ਕਹਿ ਸਕਦੇ ਖੁਦਾ ਵੱਲੋਂ ਆ? ਹਾਲੇਲੂਇਆ। ਹੁਣ ਤੁਸੀਂ ਲਗਾਤਾਰ ਚਰਚ ਆ ਰਹੇ ਜੀ, ਪ੍ਰਾਰਥਨਾ ਕਰ ਰਹੇ ਜੀ, ਫਾਸਟਿੰਗ ਕਰ ਰਹੇ ਜੀ, ਔਰ ਤੁਹਾਨੂੰ ਕੱਲ੍ਹ ਆਣ ਕੇ ਕੋਈ ਆਖੇ ਕਿ ਨਹੀਂ, ਤੇਰੇ ਆਲੇ ਦੁਆਲੇ ਤਾਂ ਭੂਤ ਆ, ਤੇਰੇ ਆਲੇ ਦੁਆਲੇ ਆਹ ਚੀਜ਼ਾਂ, ਤੇਰੇ ਤੇ ਤੇਰੇ ਗਵਾਂਢੀ ਨੇ ਕਰਤਾ, ਤੇਰੇ ਤੇ ਉਹਦੇ ਗਵਾਂਢੀ ਨੇ ਕਰਤਾ, ਤੇਰੇ ਤੇ ਉਹਦੇ ਰਿਸ਼ਤੇਦਾਰ ਨੇ ਕਰਤਾ। ਹਾਲੇਲੂਇਆ। ਇਸ ਝੂਠੀ ਸਿੱਖਿਆ ਤੋਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬਚੇ ਰਹੋ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਹਾਲੇਲੂਇਆ। ਇਸ ਝੂਠੀ ਸਿੱਖਿਆ ਤੋਂ। ਕਿੰਨੇ ਜਣੇ ਪ੍ਰਭੂ ਯਿਸੂ ਤੇ ਵਿਸ਼ਵਾਸ ਕਰਦੇ ਆ? ਸਭ ਨਹੀਂ ਕਰਦੇ। ਕਿੰਨੇ ਜਣੇ ਵਿਸ਼ਵਾਸ ਕਰਦੇ ਆ? ਆਪਣੇ ਹੱਥਾਂ ਨੂੰ ਹਿਲਾਓ, ਦੋਨੋਂ ਹੱਥਾਂ ਨੂੰ ਹਿਲਾਓ, ਜੋ ਪ੍ਰਭੂ ਤੇ ਸੱਚਾ ਵਿਸ਼ਵਾਸ ਕਰਦੇ ਆ। ਝੂਠੇ ਵਾਲੇ ਜਿਹੜੇ ਉਹ ਥੱਲੇ ਕਰ ਲਓ, ਜਿਹੜੇ ਸੱਚਾ ਵਿਸ਼ਵਾਸ ਕਰਦੇ ਆ, ਆਪਣੇ ਹੱਥਾਂ ਨੂੰ ਹਿਲਾਉਂਦੇ ਰਹੋ ਉੱਚੇ ਉਠਾ ਕੇ। ਹਾਲੇਲੂਇਆ। ਬਾਈਬਲ ਵਿੱਚ ਇੱਕ ਗੱਲ ਲਿਖੀ, ਧਿਆਨ ਨਾਲ ਸੁਣਨਾ।
ਪ੍ਰਭੂ ਯੀਸ਼ੂ ਮਸੀਹ ਕਹਿੰਦਾ, ਮੈਂ ਯੁੱਗਾਂ ਦੇ ਅੰਤ ਤੀਕਰ ਤੇਰੇ। ਇਹ ਵਚਨ ਝੂਠਾ ਕਿ ਸੱਚਾ ਆ? ਪਾਸਟਰ ਸੱਚੇ ਆ ਕਿ ਝੂਠੇ ਆ, ਜਿਹੜੇ ਵਹਿਮਾਂ ਭਰਮਾਂ ਚ ਪਾਉਂਦੇ ਆ? ਹਾਂਜੀ, ਜਿਹੜੇ ਕਹਿੰਦੇ ਤੇਰੇ ਆਲੇ ਦੁਆਲੇ ਭੂਤ ਤੁਰੇ ਫਿਰਦੇ ਆ। ਪ੍ਰਭੂ ਯੀਸ਼ੂ ਮਸੀਹ ਝੂਠਾ ਹੈ ਕਿ ਜਾਂ ਇਹ ਹੁਣ ਲੋਕ ਝੂਠੇ ਆ? ਪ੍ਰਭੂ ਯੀਸ਼ੂ ਮਸੀਹ ਕਹਿੰਦਾ, ਮੈਂ ਯੁੱਗਾਂ ਦੇ ਅੰਤ ਤੀਕਰ ਤੇਰੇ। ਇਹ ਗੱਲ ਫਿਰ ਜੇਕਰ ਉਹ ਸੱਚ ਹੈ ਤਾਂ ਫਿਰ ਇਹ ਝੂਠ। ਪਰ ਦੋਨਾਂ ਚੋਂ ਇੱਕ ਗੱਲ ਕੀ ਆ? ਸੱਚ ਹੈ ਤੇ ਇੱਕ ਝੂਠ ਆ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਆਪਣੇ ਮੰਨਣ ਵਾਲਿਆਂ ਦੇ ਸਦਾ ਨਾਲ ਰਹਿੰਦਾ ਹੈ। ਹਾਲੇਲੂਇਆ। ਜੇਕਰ ਤੁਸੀਂ ਵਿਸ਼ਵਾਸੀ ਹੋ ਤੇ ਜੋ ਮਰਜ਼ੀ ਤੁਹਾਨੂੰ ਕਹਿ ਕੇ ਚਲਾ ਜਾਏ, ਤੁਹਾਡੀ ਸਿਹਤ ਤੇ ਅਸਰ ਹੋਣਾ। ਇੱਕ ਵਾਰ ਦੀ ਗੱਲ ਆ, ਇੱਕ ਪਾਸਟਰ ਮੇਰੇ ਨਾਲ ਘਰੇ ਆਇਆ। ਹਾਲੇਲੂਇਆ। ਚਲੋ ਰਾਤ ਸੁੱਤਾ ਘਰੇ, ਸਵੇਰ ਉੱਠਿਆ, ਕਹਿੰਦਾ ਰਾਤ ਮੈਂ ਇੱਥੇ ਸੱਪ ਦੌੜਦੇ ਵੇਖੇ ਆ। ਮੈਂ ਕਿਹਾ, ਪਾਸਟਰ ਜੀ, ਅੱਜ ਤੇ ਕਹਿਤਾ, ਅੱਗੇ ਤੋਂ ਸਾਨੂੰ ਇਹੋ ਜਿਹੀ ਸਿੱਖਿਆ ਨਾ ਦਿਓ। ਤੇ ਉਸ ਤੋਂ ਬਾਅਦ ਉਹਨੂੰ ਮੈਂ ਘਰ ਵੀ ਵਾੜਿਆ। ਮੈਂ ਕਿਹਾ, ਤੁਰਿਆ ਚੱਲ ਤੂੰ ਜਿੱਥੇ ਜਾਣਾ। ਪਰ ਸਾਨੂੰ ਇਦਾਂ ਦੇ, ਹਾਲੇਲੂਇਆ, ਪ੍ਰੇਜ਼ the Lord. ਕਿਉਂ? ਕਿਉਂਕਿ ਲੋਕ ਤੁਹਾਨੂੰ ਭਰਮਾਉਂਦੇ ਆ। ਅੱਜ ਉਹ ਆਪਣੇ ਬਿਜ਼ਨਸ ਚਲਾਉਣਾ ਚਾਹੁੰਦੇ ਆ, ਉਹ ਪੈਸਾ ਚਾਹੁੰਦੇ ਆ, ਉਹ ਤੁਹਾਨੂੰ ਡਰਾਉਣਾ ਚਾਹੁੰਦੇ ਆ ਔਰ ਤੁਹਾਡੇ ਕੋਲ ਪੈਸਾ ਹੜਪਣਾ ਚਾਹੁੰਦੇ ਆ। ਉਹ ਤੁਹਾਨੂੰ ਰੋਂਗ ਸਿੱਖਿਆ ਵੱਲ ਲੈ ਕੇ ਜਾਂਦੇ ਆ। ਹਾਲੇਲੂਇਆ। ਜੇਕਰ ਦੁੱਖ ਵੀ ਆਉਂਦਾ, ਔਰ ਬਾਈਬਲ ਵਿੱਚ ਲਿਖਿਆ ਕਿ ਧਰਮੀਆਂ ਤੇ ਬਹੁਤ ਸਾਰੇ ਦੁੱਖ ਆਉਣਗੇ ਔਰ ਧਰਮੀ ਦੁਹਾਈ ਦੇਣਗੇ ਔਰ ਪਰਮੇਸ਼ਰ ਉਹਨਾਂ ਨੂੰ ਸਾਰੇ ਦੁੱਖਾਂ ਤੋਂ ਕੀ ਕਰੇਗਾ? ਛੁਡਾਵੇਗਾ। ਹਾਲੇਲੂਇਆ। ਔਰ ਬਾਈਬਲ ਵਿੱਚ ਲਿਖਿਆ ਕਿ ਅਸੀਂ ਬਹੁਤ ਸਾਰੇ ਦੁੱਖ ਪਾ ਕੇ ਪਰਮੇਸ਼ਰ ਦੇ ਰਾਜ ਦੇ ਵਿੱਚ ਵੜਨਾ ਆ। ਔਰ ਪ੍ਰਭੂ ਯੀਸ਼ੂ ਮਸੀਹ ਨੇ ਵੀ ਆਖਿਆ, ਕਹਿੰਦਾ ਜਿਹੜਾ ਮੈਨੂੰ ਮੰਨਣਾ ਚਾਹੁੰਦਾ ਆ, ਜਿਹੜਾ ਮੇਰੇ ਪਿੱਛੇ ਆਉਣਾ ਚਾਹੁੰਦਾ ਆ, ਆਪਣੀ ਦੁੱਖਾਂ ਦੀ ਸਲੀਬ ਚੁੱਕੇ ਤੇ ਮੇਰੇ ਪਿੱਛੇ ਆਵੇ। ਹਾਲੇਲੂਇਆ। ਦੁੱਖ ਵੀ ਆਉਣਾ ਹੈ ਮਸੀਹ ਵਿੱਚ। ਜੇਕਰ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਇੰਨਾ ਦੁੱਖ ਆ ਸਕਦਾ ਆ ਤੇ ਅਸੀਂ ਕੌਣ ਆ? ਹਾਲੇਲੂਇਆ। ਜੇਕਰ ਅਸੀਂ ਇਹਨਾਂ ਪਰਤਾਵਿਆਂ ਦੇ ਵਿੱਚ, ਇਹਨਾਂ ਦੁੱਖਾਂ ਦੇ ਵਿੱਚ ਵੀ ਇੱਕ ਸੱਚੇ ਵਿਸ਼ਵਾਸੀ ਬਣ ਕੇ ਰਹਿੰਦੇ ਹਾਂ, ਤੇ ਮੈਂ ਕਹਿੰਦਾ ਪ੍ਰਭੂ ਉਹੀ ਵਾਅਦਾ ਸਾਡੇ ਨਾਲ ਕਰੇਗਾ ਜਿਹੜਾ ਵਾਅਦਾ ਪਰਮੇਸ਼ਰ ਨੇ ਅਬਰਾਹਮ ਨਾਲ ਕੀਤਾ ਕਿ ਮੈਂ ਤੇਰੇ ਵਾਧੇ ਤੇ ਵਾਧਾ ਕਰਾਂਗਾ ਤੇ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ।